ਕਿਵੇਂ ਆ ਵੀਰ? ਠੀਕ ਠਾਕ ਹੋ? ਠੀਕ ਹੋ? ਕੀ ਹੋ ਗਿਆ?
ਵੀ ਉਹਦਾ ਪੈਰ ਤੇ ਜ਼ਖਮ ਬੜਾ ਵੱਡਾ ਸੀਗਾ ਤੇ ਇੱਕ ਲੱਤਾਂ ਨੀ ਜਮੇ ਤੁਰਿਆ ਨਹੀਂ ਜਾਂਦਾ, ਲੱਤਾਂ ਬਾਹਲੀਆਂ ਤਕਲੀਫ।
ਕੀ ਚੱਕਰ ਕੀ ਪੈ ਗਿਆ?
ਚੱਕਰ ਬਸ ਕੁਛ ਨਹੀਂ, ਬੋਲਾ ਜ਼ਖਮ ਬੜਾ ਵੱਡਾ ਸੀਗਾ ਜੀ।
ਕਾਹਦੇ ਨਾਲ ਹੋ ਗਿਆ ਜੀ?
ਇਹ ਵੀਰੇ ਯਾਰ ਪਤਾ ਨਹੀਂ ਉੱਥੇ ਗੱਡੀਆਂ ਧੋਣੇ ਅਸੀਂ।
ਕਿੱਥੇ?
ਸਰਪਟੇਸ਼ਨ ਵਾਲੇ।
ਅੱਛਾ।
ਰੱਬ ਜਾਣਦਾ, ਇੱਕ ਜ਼ਿਮੀਂਦਾਰ ਪੱਠੇ ਵੱਢਦੇ ਆ, ਉਹ ਤੋਂ ਬਾਅਦ ਮਿੱਟੀ ਲੱਗ ਗਈ, ਕੀ ਹੋਇਆ ਕੀ ਨਹੀਂ ਹੋਇਆ।
ਹਾਂ।
ਪਹਿਲਾਂ ਤਾਂ ਮਾੜਾ ਜਿਹਾ ਐ ਹੋ ਗਏ ਸਾਲੇ ਜਿਹੇ ਵਾਂਗੂ ਹੀ।
ਠੀਕ ਆ।
ਸਾਲੇ ਤੋਂ ਬਾਅਦ ਉਹ ਫਿੱਸ ਗਏ ਸਾਲੇ, ਉਹ ਤਿੰਨ ਸਾਲੇ ਸੀਗੇ।
ਹਾਂ। ਠੀਕ ਆ।
ਸਾਲਿਆਂ ਤੋਂ ਬਾਅਦ ਉਹ ਉਹ ਸਾਲੇ ਲੈ ਗਏ ਤੋਂ ਬਾਅਦ ਥੱਲੇ ਮਾਸ ਨਿਕਲਿਆ।
ਪੈਰ ਦੇ ਥੱਲੇ ਵਾਲੇ ਪਾਸੇ ਕਿ ਉੱਪਰਲੇ ਪਾਸੇ?
ਸਾਈਡ ਤੇ ਆ ਜੀ
ਰਜਾਈ ਲਾ ਦੇ। ਉਹ ਵੀ ਡਾਉਣ ਆਗਾ ਵੀਰੇ ਬਾਹਲਾ ਡਾਉਣ ਆ।
ਆਹ ਚੀਜ਼ ਹੈ।
ਹਾਂ ਚੀਜ਼ ਤੇ ਆ। ਠੀਕ ਆ।
ਇੰਨਾ
ਕੋਈ ਅ, ਅੰਦਰ ਕੀੜਾ ਕੂੜੇ ਤਾਂ ਨਹੀਂ ਹੈ?
ਨਾ ਨਾ, ਕੀੜਾ ਕੂੜਾ ਨਹੀਂ ਹੈਗਾ।
ਕੀੜਾ ਤਾਂ ਬਹੁਤ ਨਿਕਲ ਗਏ।
ਪਹਿਲਾਂ ਪੈ ਗਈ ਜੀ
ਦੱਸਦਾ ਕਹਿੰਦਾ ਪਹਿਲਾਂ ਇਲਾਜ ਵੀ ਕਰਵਾਈ ਸੀ ਪਿੰਡ ਵਾਲਿਆਂ ਨੇ ਤੇਰਾ।
ਉਹ ਇੱਧਰ ਦਾ ਸੀਗਾ ਇੱਕ ਪਿਛਲੇ ਸਾਲ ਇੱਧਰਲੇ ਹੋ ਗਿਆ ਸੀਗਾ ਜੀ।
ਹੂੰ।
ਉਹ ਵੀ ਇਹੀ ਹਾਲ ਸੀਗਾ।
ਠੀਕ ਆ।
ਤੇ ਉਹ ਉੱਥੋਂ ਮਰੇਕੋਟ ਨੂੰ ਲੈ ਕੇ ਆਂਦੇ ਸੀ, ਉਹਨੇ ਚੱਲ ਮਦਦ ਕਰੀ ਸੀ ਪਿੰਡ ਦੇ ਨੇ।
ਮੈਂ ਭੱਜ ਗਈ ਉਹ ਵਿਚਾਰਾ
ਆ ਪੈਰ ਸੁੱਜਿਆ ਹੋਇਆ?
ਹਾਂਜੀ, ਦੋਨੇ ਹੀ ਸੁੱਜੇ ਹੋਏ ਨੇ।
ਗੁਰਦੇ ਗੁਰਦੇ ਦਿਖਾਏ ਸੀ, ਟੈਸਟ ਕਰਾਏ ਸੀ?
ਹਾਂ, ਬਾਕੀ ਤਾਂ ਸਾਰਾ ਕੁਝ ਠੀਕ ਹੈ, ਨਾ ਸ਼ੂਗਰ ਨਾ ਕੁਛ ਹੋਰ ਕੁਛ ਨਹੀਂ ਹੈਗਾ ਨੁਕਸ ਹੋਰ।
ਹੂੰ।
ਬਸ ਆਹੀ ਹੈ ਦੋ ਚੀਜ਼ਾਂ, ਲੱਤਾਂ ਦਾ ਜਮਾ ਹੀ ਨਹੀਂ, ਇੱਥੇ ਤੱਕ ਨਹੀਂ ਤੁਰ ਸਕਦਾ ਜੀ, ਇੱਥੇ ਤੱਕ।
ਤੇ ਤੇਰੇ ਨਾਲ ਕੌਣ ਰਹਿੰਦਾ ਹੋਰ?
ਬਜ਼ੁਰਗ ਹੈ ਇਕੱਲਾ ਬਸ।
ਅੱਛਾ ਜੀ, ਤੇ ਬਜ਼ੁਰਗ ਕਿੱਥੇ ਨੇ?
ਆਹ ਦੇ ਉਹ ਆਹ ਦੇ
ਆਹ ਤੇ
ਉੱਧਰ ਆ।
ਉਹ ਤਾਂ ਆਪ ਐਂ ਲਈ ਆ ਤੇ ਨਾਲ
ਉਹ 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 ਲੱਕੜੀ ਸੀ ਯਾਰ
ਆ ਜਾਂਦਾ ਬਾਪੂ
ਨਾ ਬਹੁਤ ਵਿਹੜੇ ਤੱਕ ਹੀ ਆ ਮੈਂ
ਬਾਪੂ ਜੀ ਵੀ ਜ਼ਿਆਦਾ ਹੋਣਾ ਨਾ ਡਾਊਨ।
ਨਾਂ ਕੀ ਆਪਣਾ?
ਹੈ ਨੀ ਵੀਰੇ ਦੀਂਦਾ ਨੀ ਹੈਗਾ
ਨਿਆਜ
ਨਿਆਜ
ਅੱਛਾ ਜੀ
ਦੀਨ
ਦੀਂਦਾ ਵੀ ਨੀ
ਨਿਆਜ
ਉਹ
ਫਿਰ ਇਹਨਾਂ ਨੂੰ ਕੌਣ
ਦੀ
ਤਾਂ ਦੇ
ਦੇਖੂ
ਦੋ ਨੰਬਰ ਭਰਾਵਾਂ
ਹੈਗੇ ਨੇ ਇਹੀ ਘਰਾਂ ਦੇ
ਹੈਂ
ਠੀਕ ਆ ਕੋਈ ਗੱਲ ਨਹੀਂ।
ਨੇ ਇਹੀ ਰੋਟੀ ਪਾਣੀ ਦਿੰਦੇ ਨੇ ਵਿਚਾਰਾ ਵੀ ਐਂ ਡਿੱਗਦਾ
ਬਹੂ ਦੀ ਕੀ ਛੱਡ ਕੇ ਚਲੀ ਗਈ।
ਪਰਿਵਾਰ ਬਾਕੀ ਤੇਰਾ?
ਦੋ ਕੁੜੀਆਂ ਉਹ ਤਾਂ ਨਰਕ ਬਣਾ ਲਈ ਭਾਜੀ ਉਹ ਕਿੰਨਾ ਜਗ੍ਹਾ ਪਿਆ ਤੇ ਜੱਟਾਂ ਨੇ
ਬਸ ਚਲੇ ਗਏ ਦੂਸਰੇ
ਤੇ ਕਿੰਨਾ ਟਾਈਮ ਹੋ ਗਿਆ?
ਲੈ ਲਈ ਕਿੰਨਾ ਪਿੱਛੇ ਤੱਕ ਦੀ ਜਗ੍ਹਾ ਤਾਂ ਇੰਨੀਆਂ ਬੱਕਰੀਆਂ ਤੇ ਉਹਨਾਂ ਦੇ ਸਾਡੇ ਪਿੰਡ 'ਚ ਕਹਿੰਦਾ ਕੌਣ ਹੁੰਦਾ ਭਰ ਕੇ
ਉਹਨਾਂ ਤੋਂ ਹੋ ਗਏ ਅੰਕਲ ਹੋਏਗੀ ਤਿੰਨ ਕੁ ਸਾਲ ਹੀ
ਸੱਤ ਅੱਠ ਸਾਲ ਹੋ ਗਏ ਤਿੰਨ ਸਾਲ ਦੇ ਹੋ ਗਏ
ਨਾ ਜਿਹੜਾ ਇੰਨਾ ਬਿਮਾਰ ਕਰ ਕਹਿੰਦੀ ਦੀਂਦਾ ਹੀ ਨੀ ਵਿਚਾਰੇ
7-8 ਸਾਲ ਹੋ ਗਏ। ਬੱਚੇ?
ਬੱਚੇ ਵੀ ਨਾਲ ਹੀ
ਨੂੰ ਐਂ ਡਿੱਗਦਾ ਕਹਿੰਦਾ ਉਹਨਾਂ ਦੇ ਘਰੋਂ ਰੋਟੀ ਪਾਣੀ
ਬੱਚੇ ਵੀ ਨਾਲ ਹੀ ਛੱਡ ਕੇ ਕਿਉਂ ਗਏ ਸੀ ਵੈਸੇ?
ਕੀ ਦਾਰੂ ਦੂਰੂ ਪੀਣ ਵਾਸਤੇ?
ਬਸ ਆਏ ਥੋੜਾ ਨਸ਼ੇ ਨਸ਼ੇ ਕਰਕੇ
ਨਸ਼ਾ ਵੀ ਕਰਦਾ ਘਰ ਵਾਲੀ ਸਿੱਧੀ ਦਿੱਤੀ ਨੇ ਗਲਤ
ਨਹੀਂ ਹੁਣ ਤਾਂ ਮੈਂ ਰੋਟੀ ਪਾਣੀ ਤਾਂ ਲਾ ਕੇ ਖਾਂਦਾ ਹੁਣ ਤਾਂ ਕਰਦਾ ਨਹੀਂ।
ਅੱਛਾ ਜਾਣੀ ਆਪਦਾ ਘਰ ਆਪ ਹੀ ਖਰਾਬ ਕੀਤਾ। ਠੀਕ ਆ। ਬਾਪੂ ਆ ਜਾ।
ਇੰਨਾ ਵੀਰੇ ਤੁਰਿਆ ਨੀ ਜਾਂਦਾ
ਉਹਦਾ ਨਹੀਂ ਹੈ
ਜੀਂਦਾ ਨਹੀਂ ਹੈਗਾ
ਉਹ ਦੀਦਾ ਨਹੀਂ।
ਦੀਂਦਾ ਨੀ।
ਵਾਹਿਗੁਰੂ ਸੱਚੇ ਪਾਤਸ਼ਾਹ
ਉਹਦਾ ਵੀ ਔਖਾ ਹੀ ਆ ਵਿਚਾਰੇ ਦਾ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਖੜੇ ਆ ਜੀ ਪਿੰਡ ਰੰਗੂਵਾਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਜਿੱਥੇ ਕਿ ਇੱਕ ਬਾਪ ਤੇ ਇੱਕ ਵੀਰ ਸਾਡਾ ਰਹਿ ਰਹੇ ਨੇ। ਬਾਈ ਹੁਣੀ ਦੱਸਦੇ ਨੇ, ਭੈਣ ਹੁਣੀ ਸਾਨੂੰ ਵੀ ਬਾਪੂ ਦੀ ਨਿਗਾਹ ਵੀ ਹੈ ਨਹੀਂ ਗੀ, ਹਨਾ? ਬਿਲਕੁਲ ਨਹੀਂ ਹੈਗਾ, ਆਪਦੇ ਮਾੜਾ ਮੋਟਾ ਹੈਗਾ ਹਨਾ?
ਮਾੜਾ ਮੋਟਾ ਜਿਵੇਂ ਰਸੋਈ ਤੱਕ ਚਲੇ ਗਈ ਬਸ ਇੰਨਾ।
ਅੱਛਾ, ਬਾਪੂ ਦੀ ਨਿਗਾਹ ਹੈ ਨਹੀਂ, ਪੁੱਤ ਮੰਜੇ ਤੇ ਪਿਆ ਵਾ, ਕਮਾਉਣ ਵਾਲਾ ਕੋਈ ਹੈ ਨਹੀਂਗਾ ਤੇ ਅੱਜ ਦੇ ਹਾਲਾਤ ਇਸ ਤਰ੍ਹਾਂ ਦੇ ਹੋਏ ਪਏ ਨੇ ਦੁਨੀਆ ਦੇ ਵਿੱਚ। ਚਲੋ ਪਿੰਡ ਵਾਲਿਆਂ ਨੇ ਜਿੰਨਾ ਸਹਿਯੋਗ ਸੀ ਦਿੱਤਾ ਇਹਨਾਂ ਨੇ, ਪਹਿਲਾਂ ਵੀ ਬਾਈ ਦੱਸਦਾ ਕਹਿੰਦਾ ਵੀ ਇਲਾਜ ਕਰਵਾਇਆ ਪਿੰਡ ਵਾਲਿਆਂ ਨੇ। ਤੇ ਜਿਹੜਾ ਪਰਿਵਾਰ ਸੀ, ਪਰਿਵਾਰ ਵੀ ਕੁਛ ਵੀਰ ਦੀਆਂ ਗਲਤੀਆਂ ਹੋਣਗੀਆਂ, ਗਲਤੀਆਂ ਕਾਰਨ ਹੀ ਪਰਿਵਾਰ ਵੀ ਇਹਨੂੰ ਛੱਡ ਕੇ ਚਲਾ ਗਿਆ ਹਨਾ। ਤੇ ਬਹੁਤ ਮਾੜੀ ਗੱਲ ਆ। ਚਲੋ ਪਿੰਡ ਵਾਸੀਆਂ ਇਹਨਾਂ ਦਾ ਸਹਿਯੋਗ ਦਿੱਤਾ ਜਿੰਨਾ ਦੇ ਸਕਦੇ ਨੇ ਹਨਾ। ਚਲੋ ਹਰੇਕ ਬ- ਅਹ ਬੰਦੇ ਕੋਲ ਟਾਈਮ ਵੀ ਨਹੀਂ ਹੁੰਦਾ। ਚਲੋ ਵੀਰ ਨੇ ਸਾਡੇ ਨਾਲ ਸੰਸਥਾ ਨਾਲ ਗੱਲ ਕੀਤੀ, ਆਸ਼ਰਮ ਨਾਲ, ਤੇ ਅਸੀਂ ਪਿੰਡ ਆੜਪੂ ਵੀਰ ਦੀ ਜਿੰਨੀ ਹੈਲਪ ਹੋਈ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਤੇ ਪਿੰਡ ਵਾਸੀਆਂ ਦਾ ਧੰਨਵਾਦ ਜਿਨ੍ਹਾਂ ਇਹਨਾਂ ਦੀ ਹੈਲਪ ਹੁਣ ਤੱਕ ਕੀਤੀ। ਮੈਂ ਚੱਲੋਗੇ ਫਿਰ ਸਾਡੇ ਨਾਲ ਹੁਣ ਹਨਾ? ਬਾਪੂ ਫਿਰ ਕੀ ਕਰੂਗਾ?
ਬਾਪੂ ਹੀ ਕੋਈ ਨਹੀਂ ਆਇਆ ਤਾਂ ਹੁਣ ਆਪਾਂ ਫੇਰ ਨਹੀਂ ਹੈਗੇ ਨੇ ਹਾਂ ਕਰੋ
ਉਹ ਤਾਂ ਇਹ ਇਹ ਕਿਹੜਾ ਉਹਨੂੰ ਸਾਂਭਦਾ?
ਹੁਣ ਸਾਡਾ ਘਰ
ਹਾਂ
ਉਹ ਮਾੜਾ ਮੋਟਾ ਇਹਨੂੰ ਸਭ ਕੁਝ ਸਾਂਭ ਲਵੇ
ਫਰਕ ਨਾਲ ਹੈਗਾ ਅਸੀਂ ਤਾਂ ਹੁਣ ਉੱਥੇ ਜਾਂਦੇ ਨੇ ਰੋਟੀ ਰੂਟੀ ਦੇ ਦਿੰਦੇ ਆ, ਫਰਕ ਨਾਲ ਆ ਸਾਡਾ ਘਰ। ਹੁਣ ਸਾਡਾ ਚਾਚਾ ਲੱਗਦਾ ਦੂਰ ਆ।
ਅੱਛਾ। ਬਾਪੂ ਆਪਦੇ ਜੋਗੇ ਹੈਗੇ ਨੇ ਉਹ?
ਨਹੀਂ ਨਹੀਂ, ਇਹ ਤਾਂ ਆਪਦੇ ਮਾੜੀ ਮੋਟੀ ਖਾ ਪਕਾਉਂਦਾ ਕਿਤੇ ਖਾ
ਇਹ ਰੋਟੀ ਦੇ ਕੇ ਜਾਂਦੇ ਆ ਇਹ ਇਹ ਤਾਂ ਇਹ
ਅੱਛਾ ਜੀ ਬੜਾ
ਲੈਂਦਾ ਇੱਕਣ।
ਨੂੰ ਹੀ ਲੱਗਦੀ ਇਹਨਾਂ ਦੀ, ਚਾਚੇ ਤਾਏ ਦੇ ਨੇ ਦੋ ਹੀ ਘਰ ਨੇ ਸਾਡੇ ਇਹਨਾਂ।
ਹਾਂ।
ਅੱਛਾ ਜੀ। ਹੈ ਨਹੀਂ ਤੁਹਾਡੀ?
ਮਾੜੀ ਮੋਟੀ ਆ ਜੀ, ਆ ਮੈਨੂੰ ਬੋਲੇ ਤੇ ਹੀ ਪਤਾ ਲੱਗਦਾ, ਉਹ ਨਹੀਂ ਮੈਨੂੰ ਪਤਾ ਲੱਗਦਾ।
ਅੱਛਾ ਜੀ।
ਉਹ ਵੀ ਜਿਹੜਾ ਬੰਦਾ ਆਉਂਦਾ ਰਹੇ ਉਹਨੂੰ ਫਿਰ ਮੈਂ ਬੋਲ ਸਿਆਣ ਲੈਣਾ।
ਕੀ ਕੰਮ ਕਰਦੇ ਰਹੇ ਹੋ ਤੁਸੀਂ ਬਾਪੂ?
ਪਹਿਲੇ ਹੀ ਅੱਜ ਭੇਡਾਂ ਬੱਕਰੀਆਂ ਰੱਖਦਾ ਸੀ ਜੀ।
ਹਾਂਜੀ। ਠੀਕ ਆ ਜੀ।
ਹਾਂਜੀ
ਮਾਤਾ ਵੀ ਚਲੇ ਗਏ ਹੈ?
ਬੈਦੀ ਨਹੀਂ ਬੇਟਾ ਉਹ ਮੈਂ
ਹਾਂਜੀ ਉਹਨੂੰ ਤਾਂ ਹੋ ਗਏ ਪੰਜ ਸੱਤ ਸਾਲ।
ਮੁੰਡੇ ਇਕੱਲਾ ਹੀ ਆ ਤੁਹਾਡਾ?
ਨਹੀਂ, ਦੋ ਸੀਗੇ, ਇੱਕ ਗੁਜ਼ਰ ਗਿਆ ਸੀ
ਅਸੀਂ ਤਾਂ ਅੰਗੂਠੇ ਲਾਉਣ ਵਾਲੇ ਆ ਇਸ ਕੰਨ ਪੜਿਆ
ਅੱਛਾ ਜੀ
ਬਲੈਦੀ ਵੀ ਗੁੱਠੇ ਵਾਲੇ ਆ ਉਹ ਕਰ ਤੂੰ ਗੱਲ
ਹਾਂ ਅੰਗੂਠੇ ਕਰਦੇ ਰਹਿਣ
ਦੋ
ਕੋਈ
ਕੋਈ ਨਾ
ਕੁੜੀਆਂ
ਨਹੀਂ
ਕਰਦੇ ਤੇਰੇ ਵਾਲੇ ਤਾਂ
ਆਹ ਘਰ ਦੇ ਹਾਲਾਤ ਆ ਜੀ ਬਾਪੂ ਹੁਣਾਂ ਦੇ ਵਿਚਾਰਿਆਂ ਦੇ।
ਕੋਈ ਨਾ।
ਨਾ ਨਾ ਕੋਈ
ਨਿਗਾਹ ਹੈ ਨਹੀਂ ਬਾਪੂ ਦੀ। ਬਾਪੂ ਤੂੰ ਵੀ ਚੱਲ, ਮੈਂ ਕਹਿੰਦਾ।
ਨਹੀਂ ਜੀ, ਮੈਂ ਨਹੀਂ ਜਾਣਾ ਨਾ।
ਹੈਂ? ਇੱਥੇ ਫਿਰ ਕੌਣ ਸੰਭੂ?
ਮੈਂ ਤਾਂ ਘਰ ਸੰਭੂ।
ਅੱਛਾ ਜੀ।
ਹਾਂਜੀ।
ਠੀਕ ਆ।
ਹੋਰ ਘਰੇ ਕੋਈ ਨਹੀਂ ਹੈਗਾ, ਤੁਹਾਨੂੰ ਨਹੀਂ ਹੀ ਆ ਜੀ ਤੁਸੀਂ ਆਪ ਸਿਆਣੇ ਹੋ।
ਬਾਉ ਬਾਪੂ ਤੇਰੇ ਬਹੁਤ ਔਖਾ ਹੈ ਨਾ।
ਹਾਂਜੀ, ਚੱਲ ਰੋਟੀ ਪਾਣੂ ਆ, ਮੇਰੇ ਭਤੀਜੇ ਹੈਗੇ, ਮੈਨੂੰ ਦੇ ਦਿਆ ਕਰਨਗੇ।
ਠੀਕ ਆ ਜੀ।
ਹਾਂਜੀ।
ਠੀਕ ਆ ਬਾਪੂ।